ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਗੁਰੂ ਕੀ ਸੇਵਾ ਗਰੁੱਪ ਮਦਨਪੁਰ ਚਲਹੇੜੀ ਵੱਲੋਂ ਲਗਾਇਆ ਜਾ ਰਿਹਾ ਜੀ। ਇਹਦੇ ਵਿੱਚ ਖੂਨਦਾਨ ਦੇ ਨਾਲ ਨਾਲ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਤੇ ਇੱਕ ਆਯੁਸ਼ਮਾਨ ਕਾਰਡ ਜਿਹੜੇ ਨੇ ਉਹ ਬਿਲਕੁਲ ਫ੍ਰੀ ਇੱਥੇ ਬਣਾਏ ਜਾ ਰਹੇ ਨੇ। ਜਿਹੜੀ ਟੀਮ ਹੈ ਉਹ ਨੀਲਮ ਹਸਪੀਟਲ ਤੋਂ ਆਈ ਹੈ ਜੀ।
ਬਾਬਾ ਜੀ, ਤੋਂ ਇਲਾਵਾ ਤੁਸੀਂ ਹੋਰ ਕਿਹੜੇ ਕਿਹੜੇ ਉਪਰਾਲੇ ਕਰਦੇ ਪਿੰਡ 'ਚ?
ਉਪਰਾਲੇ ਜੀ ਇੱਥੇ ਹੁਣ ਅ, ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਵੀਰ ਨਾਲ ਜੁੜੇ ਹੋਏ ਨੇ, ਅਸੀਂ ਇੱਥੇ ਅ, ਨਹਿਰ ਦੇ ਲਾਗੇ ਲਾਗੇ ਜਿਹੜੇ ਨੇ ਇਹ ਦਰਖਤਾਂ ਦੀ ਅ, ਸੇਵਾ ਕਰਾਂਗੇ ਜੀ। ਇਹ ਨਾਲ ਸ਼ੀਸ਼ਨ ਵੀਰ ਜੀ ਨੇ, ਇਹ ਮਦਨਪੁਰ ਤੋਂ ਨੇ ਜੀ।
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਤੇ ਹੋਰ?
ਪਿੰਡ ਦੇ ਨੌਜਵਾਨਾਂ ਨੂੰ, ਹੋਰ ਨੌਜਵਾਨਾਂ ਨੂੰ ਸੁਨੇਹਾ ਇਹੀ ਹੈ ਜੀ, ਜੋ ਵੀ ਆਪਣੇ ਅਸੀਂ ਆ ਨੌਜਵਾਨ ਆ, ਸਾਡੇ ਖੂਨ ਗਰਮ ਨੇ ਤੇ ਅਸੀਂ ਚਾਹੁੰਦੇ ਆ ਵੀ ਜਿਹੜੇ ਕੰਮ ਪਿੱਛੇ ਰਹਿ ਗਏ, ਜਿਹੜੇ ਸਾਡੇ ਅ, ਮ- ਦਾਦੇ ਪੜਦਾਦੇ ਜਾਂ ਪਿਓ ਨਹੀਂ ਕਰ ਸਕੇ, ਅਸੀਂ ਉਹ ਕਰੀਏ, ਜਿਹੜਾ ਪਿੰਡ ਨੂੰ ਸੁਧਾਰ। ਐਤਕੀ ਜਿੰਨੇ ਵੀ ਸਰਪੰਚ ਬਣੇ ਨੌਜਵਾਨ ਹੀ ਬਣੇ ਨੇ। ਸੋਚ ਲੈ ਕੇ ਚੱਲੇ ਆ ਕਿ ਨੌਜਵਾਨਾਂ ਨੂੰ ਅੱਗੇ ਲੈ ਲੈ ਕੇ ਆਈਏ ਤੇ ਨੌਜਵਾਨ ਜੇ ਕੰਮ ਕਰਨਗੇ ਤੇ ਅਗਲੀ ਵਾਰ ਵੀ ਨੌਜਵਾਨ ਜਿਹੜੇ ਨੇ ਅ, ਆ ਸਕਦੇ ਨੇ ਸਰਪੰਚੀ ਪੰਚੀ ਦੇ।
ਜਿਹੜੇ ਨੌਜਵਾਨ ਡਰਦੇ ਨੇ ਖੂਨਦਾਨ ਕਰਨ ਤੋਂ, ਖੂਨਦਾਨ ਨਹੀਂ ਕਰਦੇ, ਡਰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੈ। ਇਹ ਵੀਰ ਜੀ ਨੇ, ਸ਼ੀਸ਼ਨ ਵੀਰ ਜੀ, ਮੈਨੂੰ ਲੱਗਦਾ ਪੰਜ ਤੋਂ ਸੱਤ ਵਾਰ ਤਾਂ ਇਹ ਖੂਨਦਾਨ ਕਰ ਚੁੱਕੇ ਨੇ। ਠੀਕ ਹੈ ਜੀ। ਹਰੇਕ ਵਾਰ ਜਦੋਂ ਵੀ ਇਹ ਕੈਂਪ ਲੱਗਦਾ ਹੈ, ਇਹਨਾਂ ਦਾ ਪਹਿਲਾ ਸਹਿਯੋਗ ਹੁੰਦਾ ਹੈ। ਪਿੱਛੇ ਵੀਰ ਨੇ, ਵੀਰ ਜੀ ਨੇ, ਅ, ਛੋਟਾ ਨਾਮ ਤੇ ਕਾਲੂ ਵੀਰ ਜੀ, ਸਾਹਿਬ ਸਿੰਘ ਕਹਿੰਦੇ ਹਾਂ ਅਸੀਂ ਵੀਰ ਨੂੰ, ਠੀਕ ਹੈ। ਬੰਟੀ ਵੀਰ ਜੀ ਨੇ, ਮੋਨੀ ਵੀਰ ਜੀ ਨੇ, ਇਹ ਅ, ਪੰਜ ਤੋਂ ਸੱਤ ਵਾਰ ਖੂਨਦਾਨ ਕਰ ਚੁੱਕੇ। ਜਿੱਥੇ ਵੀ ਲੋੜ ਪੈਂਦੀ ਹੈ, ਅਸੀਂ ਸਾਡਾ ਇੱਕ ਗਰੁੱਪ ਵੀ ਚੱਲ ਰਿਹਾ ਹੈ, ਆਨਲਾਈਨ ਗਰੁੱਪ ਹੈ। ਜਦੋਂ ਸਾਨੂੰ ਕੋਈ ਸੇਵਾ ਵਾਸਤੇ ਕੋਈ ਕਾਲ ਆਉਂਦੀ ਹੈ ਤੇ ਅਸੀਂ ਪਹਿਲ ਦੇ ਆਧਾਰ ਤੇ ਬੰਦੇ ਨੂੰ ਡੋਨਰ ਵੀ ਪ੍ਰੋਵਾਈਡ ਕਰਵਾਈਦਾ। ਹੁਣ ਅਸੀਂ ਨੀਲਮ ਹਸਪੀਟਲ ਤੋਂ ਅ, ਤਾਂ ਟੀਮ ਮੰਗਾਈ ਹੈ ਕਿ ਨੀਲਮ ਹਸਪੀਟਲ ਤੋਂ ਬਹੁਤ ਜ਼ਿਆਦਾ ਸਾਨੂੰ ਕਾਲ ਆਉਣ ਲੱਗ ਗਈਆਂ ਸੀਗੀਆਂ ਵੀ ਸਾਨੂੰ ਡੋਨਰ ਦੀ ਲੋੜ ਹੈ ਜਾਂ ਸਾਨੂੰ ਖੂਨ ਬਲੱਡ ਦੀ ਲੋੜ ਹੈ, ਤੇ ਇਸ ਕਰਕੇ ਅਸੀਂ ਨੀਲਮ ਹਸਪੀਟਲ ਤੋਂ ਇੱਕ ਕਹਿ ਲਓ ਸੇਵਾ ਹੀ ਅ, ਕਰਵਾਈ ਹੈ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਦੋਂ ਵੀ ਤੁਹਾਡਾ ਕੋਈ ਡੋਨਰ ਜਾਂ ਕੋਈ ਇੱਥੇ ਕੋਈ ਪੇਸ਼ੈਂਟ ਆਉਂਦਾ ਹੈ ਤੇ ਅਸੀਂ ਉਹਨੂੰ ਪਹਿਲੇ ਪਹਿਲ ਦੇ ਆਧਾਰ ਤੇ ਬਲੱਡ ਪ੍ਰੋਵਾਈਡ ਕਰਵਾਵਾਂਗੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅ, ਬੜਾ ਵਧੀਆ ਲੱਗਿਆ ਸਾਨੂੰ। ਇਹ ਸਾਡੇ ਭਾਬੀ ਜੀ, ਵੀਰ ਜੀ ਹੁਣੀ, ਇਹ ਪਹਿਲੇ ਸਾਡੇ ਡੋਨਰ ਨੇ ਜਿਹੜੇ ਫੀਮੇਲ ਡੋਨਰ ਡੋਨਰ ਨੇ, ਇਹਨਾਂ ਨੇ ਅੱਜ ਬਲੱਡ ਪਹਿਲੀ ਵਾਰੀ ਡੋਨੇਟ ਕੀਤਾ ਹੈ ਤੇ ਸਾਨੂੰ ਬੜਾ ਵਧੀਆ ਲੱਗ ਰਿਹਾ ਵੀ ਇਹ ਫੀਮੇਲ ਹੋ ਕੇ ਵੀ ਇਸ ਉਪਰਾਲੇ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਵਧੀਆ ਲੱਗ ਰਿਹਾ ਭਾਬੀ ਇਹ?
ਹਾਂਜੀ, ਬਹੁਤ ਵਧੀਆ।
ਕਿਦਾਂ ਦਾ ਉਪਰਾਲਾ ਇਹ ਸਾਡਾ ਇਹ ਖੂਨਦਾਨ?
ਬਹੁਤ ਵਧੀਆ ਲੱਗ ਰਿਹਾ।
ਬਲੱਡ ਡੋਨੇਟ ਕਰਕੇ ਕਿੱਦਾਂ, ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਬਹੁਤ ਵਧੀਆ ਲੱਗਾ।
ਚਲੋ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਪਿੰਡ ਚਲਹੇੜੀ ਦੇ ਸਰਪੰਚ ਸਾਹਿਬ ਆ ਜੀ। ਆ ਸਾਰੇ ਮੇਰੇ ਪਰਿਵਾਰ ਦੇ ਇੱਥੇ ਮੇਰੇ ਫਰੈਂਡਸ ਵੀ ਨੇ, ਵੱਡੇ ਸਾਡੇ ਸਾਰੇ ਅੱਜ ਇੱਥੇ ਪਹੁੰਚੇ ਨੇ। ਆ ਮੇਰਾ ਵੀਰ ਹੈਪੀ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਪਹਿਲੇ ਵੀ ਇਹਨਾਂ ਨੇ ਖੂਨਦਾਨ ਕੈਂਪ ਪਹਿਲੇ ਵੀ ਲਵਾਇਆ ਸੀ, ਇਹ ਦੂਸਰਾ ਖੂਨਦਾਨ ਕੈਂਪ ਹੈਗਾ ਜੀ।
ਇਹਦੇ ਵਿੱਚ ਹੁਣ ਜਿਹੜੀ ਨਵੀਂ ਗੱਲ ਹੈ, ਇਹਦੇ ਵਿੱਚ ਇੱਕ ਦੰਦਾਂ ਦੇ ਚੈੱਕਅਪ ਵਾਸਤੇ ਵੀ ਲਗਵਾਇਆ ਗਿਆ ਜੀ ਇੱਕ ਕੈਂਪ, ਤੇ ਬਹੁਤ ਵਧੀਆ ਉਪਰਾਲਾ ਹੈਗਾ। ਸਾਰੇ ਪਿੰਡ ਦੇ ਜਿੰਨੇ ਵੀ ਨੌਜਵਾਨ ਨੇ, ਸਾਰਿਆਂ ਨੇ ਖੂਨਦਾਨ ਕੀਤਾ ਜੀ। ਬਾਹਰ ਤੋਂ ਜਿੰਨੇ ਸਾਡੇ ਫਰੈਂਡ ਸਰਕਲ ਹੈਗਾ ਸੀ, ਗਰੁੱਪਾਂ ਦੇ ਵਿੱਚ ਜਿੰਨੇ ਮੁੰਡੇ ਐਡ ਸੀਗੇ ਆਪਣੇ, ਸਾਰੇ ਆਏ ਨੇ, ਵੱਧ ਤੋਂ ਵੱਧ ਉਹਨਾਂ ਨੇ ਯੋਗਦਾਨ ਪਾਇਆ। ਸਾਡੇ ਹੋਰ ਵੀ ਸਾਬਕਾ ਆਪਣੇ ਸਰਪੰਚ ਸਾਹਿਬ ਸੀ ਮਦਨਪੁਰ ਦੇ, ਨਵੇਂ ਸਰਪੰਚ ਸਾਹਿਬ, ਸਾਰੇ ਇੱਥੇ ਮੌਜੂਦ ਸੀਗੇ ਜੀ। ਸਾਰਿਆਂ ਨੇ ਖੂਨਦਾਨ ਦਿੱਤਾ ਜੀ। ਇਹ ਤੇ ਬਹੁਤ ਵਧੀਆ ਤੇ ਸ਼ਲਾਘਾਯੋਗ ਗੱਲ ਹੈਗੀ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਮਾਨਵਪ੍ਰੀਤ ਸਿੰਘ ਹੈ। ਉਹ ਹਸਪੀਟਲ ਤੋਂ ਆਏ ਸੀ। ਇੱਥੇ ਗੁਰੂ ਕੀ ਸੇਵਾ ਗਰੁੱਪ ਪਿੰਡ ਚਲਹੇੜੀ ਵਿਖੇ ਆਪਾਂ ਕੈਂਪ ਲਗਾਇਆ ਹੈ। ਬਲੱਡ ਬੈਂਕ ਦਾ ਤੇ ਮੈਡੀਸਿਨ ਦਾ ਕੈਂਪ ਲੱਗਾ ਹੋਇਆ ਤੇ ਡੈਂਟਿਸਟ ਦਾ ਕੈਂਪ ਲੱਗਾ ਹੋਇਆ ਹੈ।
ਠੀਕ ਹੈ ਜੀ।
ਤੇ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਬਲੱਡ ਡੋਨੇਸ਼ਨ ਪੰਜਾਹ ਤੋਂ ਪਲੱਸ ਹੋ ਗਏ ਨੇ ਤੇ ਆਪਣੇ ਮੈਡੀਸਿਨ ਕਿੰਨੇ, ਪੰਜਾਹ ਪਲੱਸ ਮੈਡੀਕੇਸ਼ਨਸ ਵੀ ਹੋ ਗਈਆਂ ਨੇ ਤੇ ਆਪਣੇ ਡੈਂਟਿਸਟ ਕੋਲ ਸੱਠ ਪਲੱਸ ਹੋ ਗਏ ਨੇ। ਬਹੁਤ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ ਬਾਈ। Thank you.
ਹਾਂਜੀ ਬਾਬੂ, ਤੁਸੀਂ ਕੈਂਪ 'ਚ ਪਹੁੰਚੇ ਪਹੁੰਚੇ ਹੋ, ਜਿਹੜੇ ਜਾਣਕਾਰੀ ਦਿਓ ਜੀ ਇਹਦੇ ਬਾਰੇ।
ਹਾਂਜੀ, ਦਾਸ ਬਲਵਿੰਦਰ ਸਿੰਘ ਡਾਰੀਆਂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਬਲਾਕ ਘਨੌਰ, ਮੀਤ ਪ੍ਰਧਾਨ ਪਟਿਆਲਾ। ਅੱਜ ਅਸੀਂ ਮਦਨਪੁਰ ਚਲਹੇੜੀ ਜੋ ਗੁਰੂ ਕੀ ਸੇਵਾ ਗਰੁੱਪ ਹੈ, ਇਹ ਸਾਡੇ ਨੌਜਵਾਨ ਵੀਰ ਚਲਾ ਰਹੇ ਨੇ ਔਰ ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਜੋ ਖੂਨਦਾਨ ਕੈਂਪ ਔਰ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਜੋ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਇਹ ਲਗਾਇਆ ਗਿਆ ਹੈ। ਸੋ ਅਸੀਂ ਵੀਰ ਜੀ ਦਾ ਧੰਨਵਾਦ ਵੀ ਕਰਦੇ ਹਾਂ ਜੋ ਸਾਡੇ ਘਨੌਰ ਹ- ਇਲਾਕੇ ਵਿੱਚ, ਘਨੌਰ ਹਲਕੇ ਵਿੱਚ ਇਦਾਂ ਦੇ ਜੋ ਉਪਰਾਲੇ ਨੇ ਇਹ ਕੀਤੇ ਜਾ ਰਹੇ ਨੇ, ਕਿਉਂਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਔਰ ਆਉਣ ਵਾਲੀ ਜੋ ਪੀੜ੍ਹੀ ਹੈ ਉਹਨੂੰ ਸੇਧ ਦੇਣ ਲਈ ਇਹ ਜੋ ਕੈਂਪ ਲੱਗਣੇ ਔਰ ਬਹੁਤ ਜ਼ਰੂਰੀ ਹਨ। ਸੋ ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਲਾਕ ਘਨੌਰ ਵੱਲੋਂ ਇਹਨਾਂ ਦਾ ਪੂਰਨ ਸਹਿਯੋਗ ਵੀ ਕਰਦੇ ਹਾਂ ਔਰ ਅੱਗੇ ਤੋਂ ਆਸ ਵੀ ਕਰਦੇ ਹਾਂ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਵੀਰ ਜੀ ਵੱਧ ਤੋਂ ਵੱਧ ਚੜ੍ਹ ਕੇ ਇਹੋ ਜਿਹੇ ਜੋ ਕੈਂਪ ਹਨ ਉਹ ਲਾਉਂਦੇ ਰਹਿਣਗੇ, ਸਮਾਜ ਸੇਵਾ ਹੈ ਜੋ ਵੱਧ ਚੜ੍ਹ ਕੇ ਕਰਦੇ ਰਹਿਣਗੇ। ਸੋ ਅਸੀਂ ਸਾਰੀ ਜੋ ਪਿੰਡ ਪਿੰਡ ਅ, ਮਦਨਪੁਰ ਚਲਹੇੜੀ ਦੀ ਜੋ ਗੁਰੂ ਕੀ ਸੇਵਾ ਗਰੁੱਪ ਹੈ, ਜੋ ਇਹਨਾਂ ਦੀ ਜਥੇਬੰਦੀ ਹੈ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਇੱਥੇ ਆ ਕੇ ਇਹਨਾਂ ਨੂੰ ਸਹਿਯੋਗ ਵੀ ਕੀਤਾ ਹੈ ਔਰ ਇਲਾਕੇ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਨੌਜਵਾਨ ਉਪਰਾਲਾ ਕਰਦੇ ਨੇ, ਘੱਟੋ ਘੱਟ ਸਾਡੀ ਇਹ ਬਣਦੀ ਹੈ ਜ਼ਿੰਮੇਵਾਰੀ ਵੀ ਆਪਾਂ ਉਹਨਾਂ ਦਾ ਸਾਥ ਦਿਆ ਕਰੀਏ, ਕਿਉਂਕਿ ਜਦੋਂ ਆਪਾਂ ਸਾਥ ਦਿਆਂਗੇ ਫਿਰ ਇੱਕ ਚੰਗਾ ਜਿਹੜਾ ਸਮਾਜ ਹੈ ਉਹ ਸਿਰਜਿਆ ਜਾਵੇਗਾ, ਕਿਉਂਕਿ ਨਸ਼ੇ ਦੀ ਦਲਦਲ ਦਲਦਲ ਵਿੱਚ ਜੋ ਅੱਜ ਪੰਜਾਬ ਦਾ ਨੌਜਵਾਨ ਹੈ ਉਹ ਫਸਿਆ ਹੋਇਆ ਹੈ। ਸਰਕਾਰਾਂ ਤੋਂ ਸਾਨੂੰ ਕੋਈ ਆਸ ਨਹੀਂ, ਇਸ ਕਰਕੇ ਸਾਨੂੰ ਆਪ ਹੀ ਅੱਗੇ ਆਉਣਾ ਪਵੇਗਾ, ਆਪ ਹੀ ਉਪਰਾਲੇ ਕਰਨੇ ਪੈਣਗੇ। ਸੋ ਅਸੀਂ ਆਪ ਜੀ ਦਾ ਵੀ ਧੰਨਵਾਦ ਧੰਨਵਾਦ ਕਰਦੇ ਹਾਂ ਜੋ ਆਪ ਜੀ ਦੇ ਜ਼ਰੀਏ ਇਹ ਜੋ ਗੱਲ ਹੈ ਸਾਡੀ ਸਾਰੇ ਘਨੌਰ ਹਲਕੇ, ਪੂਰੇ ਪੰਜਾਬ ਵਿੱਚ ਜਾਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।